ਉਹ ਮੀਂਹ ਆ ਗਿਆ ਬਾਈ ਪੋਸਟਰ ਲਾਉਂਦਿਆਂ ਨੂੰ। ਛੋਲਿਆਂ ਦੀ ਦਾਲ ਨਾਲ ਹਰੀ ਚਟਨੀ। ਪੋਸਟਰ ਲਾਉਂਦਿਆਂ ਨੂੰ ਵੱਜ ਗਏ ਆ 2। ਹਥਿਆਰ ਚੱਕ ਲਏ ਆ। ਸਾਡਾ ਸਾਰਾ ਸੰਦ ਪੈੜਾ ਸੀ ਅਸੀਂ ਅੰਦਰ ਰੱਖੋ ਕੇ ਇੱਕ ਦੂਜੇ ਨੂੰ ਕਹੀ ਜਾਂਦੇ ਆ ਬਈ ਨੰਬਰ ਉਹ ਤੋਂ ਪੁੱਛ ਲਓ ਬਾਬੇ ਦਾ। ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਸੇਵਾ ਦਾ ਕੰਮ ਵੀ ਕਰ ਰਹੇ ਹਾਂ ਤੇ ਨਾਲ ਨਾਲ ਆਪਾਂ ਤੁਹਾਨੂੰ ਟਰੈਵਲ ਵੀ ਕਰਾਵਾਂਗੇ, ਕਿਉਂਕਿ ਆਪਣਾ ਚੈਨਲ we travel with Sardar ji ਆ। ਤੇ ਕਿਉਂਕਿ ਸੇਵਾ ਦਾ ਕੰਮ ਇਵੇਂ ਆ ਕਿ ਆਪਣੇ ਨਾ 5 ਸਤੰਬਰ ਨੂੰ ਪਿੰਡ ਕੋਟ ਜੋੜ ਲੱਗਣਾ ਵਾ, ਜਿਹੜਾ ਕੈਂਸਰ ਚੈੱਕਅਪ ਦਾ ਜਿਹੜਾ ਕੈਂਪ ਲੱਗਣਾ ਵਾ, ਜਾਣੀ ਮੈਡੀਕਲ ਕੈਂਪ। ਵੈਸੇ ਤਾਂ ਉਹ ਜੇ ਆਪਾਂ ਕੈਂਸਰ ਚੈੱਕ ਕਰਵਾਉਣੇ ਤਾਂ 25-25 ਹਜ਼ਾਰ ਰੁਪਈਆ ਜਿਹੜਾ ਇਹ ਚੈੱਕਅਪ ਟੈਸਟਾਂ ਦਾ ਲੱਗਦਾ, ਤੇ ਉਹ ਬਿਲਕੁਲ ਜਿਹੜਾ ਫ੍ਰੀ ਲੱਗਣਾ 5 ਸਤੰਬਰ ਨੂੰ, ਤੇ 3 ਸਤੰਬਰ ਨੂੰ ਲੱਗਣਾ ਵਾ ਮਈਆਂ ਵਾਲੇ। ਤੇ ਇਸੇ ਕਰਕੇ ਆਪਾਂ ਐਂਬੂਲੈਂਸ ਤੇ ਚੱਲੇ, ਨਾਲ ਆਪਣੇ ਯਾਰ ਦੋਸਤ ਆ, ਦੋ ਪਿੱਛੇ ਬੈਠੇ, ਇੱਕ ਮੁੰਡਾ ਅੱਗੇ ਬੈਠਾ ਵਾ ਜਿਹੜਾ ਵੀਡੀਓ ਬਣਾਈ ਜਾਂਦਾ। ਤੇ ਅਸੀਂ ਚੱਲੇ ਪਿੰਡੋਂ ਪਿੰਡੀ ਪੋਸਟਰ ਲਾਉਣ। ਤੇ ਆਹ ਆਪਣੀ ਐਂਬੂਲੈਂਸ ਆ ਤੇ ਅੱਗੇ ਆਹ ਆ ਗਿਆ ਤੁੰਬੜ ਭੰਨ ਪਿੰਡ, ਅੱਗੇ ਪਿੰਡ ਤੁੰਬੜ ਭੰਨ। ਇੱਥੇ ਆਪਾਂ ਪੋਸਟਰ ਲਾਵਾਂਗੇ ਗੁਰਦੁਆਰਾ ਸਾਹਿਬ ਤੇ ਨਾਲ ਨਾਲ ਜਿਹੜੀ ਆਵਾਜ਼ ਵੀ ਦਵਾਵਾਂਗੇ ਤੇ ਨਾਲੇ ਨਾਲੇ ਆਪਾਂ ਤੁਹਾਨੂੰ ਘੁਮਾਉਣੇ ਆ ਜਿਹੜੇ ਆਪਣੇ ਆਸੇ-ਪਾਸੇ ਦੇ ਪਿੰਡ ਆ ਸਾਰੇ। ਦੋਸਤੋ, ਇਹ ਹੁਣ ਲਾਉਣਗੇ ਪੋਸਟਰ ਤੇ ਅਸੀਂ ਦੋਵਾਂ ਜਣਿਆਂ ਨੇ ਹੁਣ ਜਾਣਾ ਬਾਬੇ ਕੋਲੇ ਗੱਲਬਾਤ ਕਰਨ, ਹਨਾ, ਨੰਬਰ ਲੈ ਕੇ ਆਵਾਂਗੇ। ਤੇ ਇੱਥੇ ਲਾ ਦੇ ਕੰਧ ਤੇ ਯਾਰ ਸਾਹਮਣੇ।
ਆਹ ਜਿਹੜੇ ਸੁਬਾਹ ਗੁਰਦੁਆਰੇ ਆਉਂਦੇ ਹਨਾ।
ਹਾਂ, ਹਾਂ, ਉਹ ਪੜ੍ਹਨਗੇ ਫੇਰ ਹੀ ਆ। ਇੱਥੇ ਲਾ ਦੇ, ਕੋਈ ਨਹੀਂ, ਭਾਵੇਂ ਨੀਵਾਂ ਕਰਕੇ ਹੀ ਲਾ ਦਿਓ, ਕੋਈ ਚੱਕਰ ਨਹੀਂ, ਕੰਧ ਥੱਲੇ ਲੱਗ ਜੂਗਾ ਇੱਥੇ। ਮੈਂ ਬਾਬੇ ਨੂੰ ਦੱਸਾਂਗਾ, ਕੋਈ ਨਹੀਂ। ਇਹ ਹੈਗਾ ਤੁੰਬੜ ਭੰਨ ਪਿੰਡ। ਇੱਥੇ ਕਈ ਫਿਲਮਾਂ ਦੀ ਸ਼ੂਟਿੰਗ ਹੋਈ ਆ ਵੈਸੇ ਤਾਂ, ਪੰਜਾਬੀ ਫਿਲਮਾਂ ਦੀ। ਇੱਥੋਂ ਅਸੀਂ ਹੁਣ ਤੁੰਬੜ ਭੰਨ ਪਿੰਡ ਤੋਂ ਜਾਵਾਂਗੇ ਪਤਲੀ ਨੂੰ, ਹਨਾ?
ਹਾਂਜੀ।
ਆਪਾਂ ਪਹੁੰਚ ਗਏ ਆ ਪਤਲੀ ਪਿੰਡ ਤੇ ਪਤਲੀ ਪਿੰਡ ਸਾਹਮਣੇ ਆ ਗਲੀ 'ਚ ਜਾਣਾ, ਕਿਉਂਕਿ ਆ ਇੱਧਰਲੇ ਆਸੇ-ਪਾਸੇ ਰਹਿ ਜਾਂਦੀ ਆ ਫਿਰਨੀ। ਗੁਰਦੁਆਰਾ ਇਹਨਾਂ ਦਾ ਜਿਹੜਾ ਸਾਹਮਣੇ ਗਲੀ 'ਚ ਆ। ਆ ਹੈਗਾ ਪਤਲੀ ਦਾ ਗੁਰਦੁਆਰਾ ਸਾਹਿਬ। ਤੇ ਬਾਬਾ ਜੀ ਆਪ ਹੈ ਨਹੀਂਗੇ ਤੇ ਆ ਬਜ਼ੁਰਗਾਂ ਤੋਂ ਨੰਬਰ ਲੈਨੇ ਆ। ਨਹੀਂ, ਬਸ ਨੰਬਰ ਲੈ ਲੈਨੇ ਆ ਜੀ। ਕੀ ਨਾਮ ਬਾਬਾ ਜੀ ਦਾ ਜੀ? ਬੱਬੂ। ਠੀਕ ਆ, ਨੰਬਰ ਲੈ ਲਿਆ ਬਾਬਾ ਜੀ ਦਾ ਤੇ ਗੱਲ ਕਰ ਲੈਣਗੇ ਸਾਡੇ ਉਸਤਾਦ ਜੀ, ਹਨਾ। ਤੇ ਲਾਤਾ ਪੋਸਟਰ ਬਈ? ਲਓ ਜੀ, ਮੁੰਡਿਆਂ ਨੇ ਇੱਥੇ ਲਾਤਾ ਪੋਸਟਰ, ਕੈਂਸਰ ਜਾਂਚ ਅਤੇ ਜਾਗਰੂਕਤਾ ਕੈਂਪ। ਚਲੋ ਬਈ, ਆਪਾਂ ਪਹੁੰਚ ਗਏ ਆ ਭੋਲੂ ਵਾਲੇ ਪਿੰਡ ਤੇ ਭੋਲੂ ਵਾਲੇ ਆ ਜਿਹੜੀਆਂ ਤਸਵੀਰਾਂ ਵੀ ਬਣਾਈਆਂ ਹੋਈਆਂ, ਚੰਗੀ ਕਾਰੀਗਰੀ ਕੀਤੀ ਹੋਈ ਆ ਪਿੰਡ। ਲੈ ਵੀ ਬਾਈ ਕਹਿੰਦਾ ਮੈਂ ਪਾਸੇ ਕਰ ਲੈਣਾ ਟੈਂਕੀ, ਤੁਸੀਂ ਲੰਘੋ, ਮਰੀਜ਼ ਚੱਕਣਾ ਹੋਣਾ, ਪਰ ਉਹਨੂੰ ਕੀ ਪਤਾ ਸੀ ਮਰੀਜ਼ ਚੱਕਣਾ ਕਿ ਪੋਸਟਰ ਲਾਉਣਾ। ਚਲੋ ਕੋਈ ਨਹੀਂ। ਆਹ ਕੋਠੀ ਬਹੁਤ ਤਗੜੀ ਪਾਈ ਆ ਆਹ ਵੀ ਇੱਧਰਲੇ ਪਾਸੇ।
ਕਟਿੰਗ ਹੋ ਰਹੀ।
ਇਹ ਨਾਲੇ ਕੰਧਾਂ ਦੂਜੀਆਂ ਕੱਢੀਆਂ ਹੋਈਆਂ, ਤੈਨੂੰ ਪਤਾ ਇਹ?
ਕਿਵੇਂ?
ਇਹ ਪੱਥਰ ਰੱਖ ਰੱਖ ਕੇ ਬਣਾਏ ਹੋਏ, ਉਵੇਂ ਨਹੀਂ।
ਵੱਡੇ ਪੱਥਰ ਜੇ।
ਹਾਂ, ਉਹ ਰੱਖ ਕੇ ਬਣਾਏ ਹੋਏ ਆ। ਆਹ ਆ ਗਿਆ ਸਾਹਮਣੇ ਗੁਰਦੁਆਰਾ ਸਾਹਿਬ। ਲਓ ਜੀ, ਮੁੰਡਿਆਂ ਨੇ ਹਥਿਆਰ ਚੱਕ ਲਏ ਆ। ਸਾਡਾ ਸਾਰਾ ਸੰਦ ਪੈੜਾ ਸੀ ਅਸੀਂ ਅੰਦਰ ਰੱਖੀ ਬੈਠੇ ਐਂਬੂਲੈਂਸ ਦੇ ਵਿੱਚ।
ਤੇ ਇੱਥੇ ਲਾ ਦਿਓ ਸਾਹਮਣੇ, ਜਿੱਥੋਂ ਸੰਗਤ ਨਿਕਲੂਗੀ ਤੇ ਮੱਥੇ ਲੱਗੇ ਤੇ ਹਨਾ ਪਤਾ ਲੱਗੇ। ਆ ਸਾਹਮਣੇ ਇੱਥੇ ਲਾ ਦਿਓ, ਉਹ ਉੱਥੇ ਲਾ ਦਿਓ।
ਇੱਧਰ ਨੂੰ ਲਿਆ ਏ।
ਹਾਂ, ਉਹ ਸਾਹਮਣੇ ਲਾ ਦਿਓ। ਛੇ ਸੱਤ ਪਿੰਡ ਕਵਰ ਕੀਤੇ ਆ ਤੇ ਛੇਆਂ ਸੱਤਾਂ ਪਿੰਡਾਂ ਦੇ ਬਾਅਦ ਘੁੰਮ ਘੁਮਾ ਕੇ ਅਸੀਂ ਪਹੁੰਚੇ ਆ ਪਿੰਡ ਲੱਲੇ। ਤੇ ਟਾਈਮ ਹੋ ਗਿਆ ਤਕਰੀਬਨ 10:30 ਦਾ। ਭੁੱਖ ਮੁੰਡਿਆਂ ਨੂੰ ਲੱਗੀ ਪਈ ਆ, ਇਹ ਵੀ ਇਹਨਾਂ ਨੂੰ ਵੀ ਕੁਛ ਨਾ ਕੁਛ ਖਵਾਵਾਂਗੇ। ਆਹ ਲੱਲੇ ਪਿੰਡ 'ਚ ਸੁਧਾਰ ਹੋਣ ਵਾਲਾ ਥੋੜ੍ਹਾ ਘਣਾ, ਸੜਕਾਂ ਸੁੜਕਾਂ ਟੁੱਟੀਆਂ ਪਈਆਂ। ਆਹ ਹੈਗਾ ਪ੍ਰਾਇਮਰੀ ਸਕੂਲ ਲੱਲਿਆਂ ਦਾ ਇੱਧਰਲੇ ਪਾਸੇ ਤੇ ਨਾਲ ਹੀ ਹੈਗਾ ਸਰਕਾਰੀ ਸਕੂਲ ਆ, ਦਿਖਾ ਦੇ ਬਾਈ ਇੱਧਰਲੇ ਪਾਸੇ। ਸਰਕਾਰੀ ਸਕੂਲ ਆ ਨਾਲੇ ਤੇ ਆਹ ਸਮਾਰਟ ਸਕੂਲ ਪ੍ਰਾਇਮਰੀ। ਆਹ ਪਤਾ ਨਹੀਂ ਕੀ ਚੀਜ਼ ਯਾਰ, ਹੈ ਇੰਨੇ ਸਕੂਲ ਯਾਰ ਇੱਥੇ।
High school.
ਚਾਰ ਪੰਜ ਤਾਂ ਸਕੂਲ ਆ, ਖਣੀ ਚਾਰ ਪੰਜ ਗੇਟ ਬਣਾਏ ਹੋਏ ਆ ਇਹਨਾਂ ਦੇ। ਆਹ ਸੜਕ ਆ ਨਾ ਜਿਹੜੀ, ਇਹਦਾ ਪਤਾ ਨਹੀਂ ਪਤੰਦਰਾਂ ਦੀ ਕਦੋਂ ਕੁ ਦੀ ਟੁੱਟੀ ਆ, ਇਹ ਨਹੀਂ ਬਣਾਈ ਇਹਨਾਂ ਨੇ। ਸਰਪੰਚਾਂ ਦੇ ਸਰਪੰਚ ਬਦਲ ਗਏ, ਇਹ ਐਵੇਂ ਦੀ ਐਵੇਂ ਰਹੀ ਆ, ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਆ ਸਾਹਮਣੇ ਆ ਗਿਆ ਬਾਈ ਮੋਗਾ ਫਿਰੋਜ਼ਪੁਰ ਨੈਸ਼ਨਲ ਹਾਈਵੇ 05। ਇਧਰਲੇ ਪਾਸੇ ਨੂੰ ਹੈਗਾ ਮੋਗਾ ਲੁਧਿਆਣਾ ਤੇ ਇਧਰਲੇ ਪਾਸੇ ਨੂੰ ਹੈਗਾ ਫਿਰੋਜ਼ਪੁਰ, ਤਕਰੀਬਨ ਇੱਥੋਂ 28 ਕਿਲੋਮੀਟਰ। ਤੇ ਪਾਕਿਸਤਾਨ ਦਾ ਬਾਰਡਰ ਆਪਾਂ ਨੂੰ ਇੱਥੋਂ ਪੈ ਜਾਂਦਾ ਵਾ 34 ਕੁ ਕਿਲੋਮੀਟਰ ਪੈ ਜਾਂਦਾ ਹੁਸੈਨੀ ਵਾਲਾ ਬਾਰਡਰ। ਆਪਾਂ ਪਹੁੰਚ ਗਏ ਆ ਪਿੰਡ ਮਾਛੀ ਬੁਗਰਾ। ਇੱਥੇ ਆਪਾਂ ਗੁਰਦੁਆਰੇ ਨਹੀਂ ਲਾਉਣਾ ਪੋਸਟਰ, ਕਿਉਂਕਿ ਇੱਥੇ ਬਣਿਆ ਹੋਇਆ ਪੁਲ। ਆਪਾਂ ਆ ਗਏ ਸਰਵਿਸ ਰੋਡ ਤੇ, ਤੇ ਸਰਵਿਸ ਰੋਡ ਦੇ ਥੱਲੇ ਬਣਿਆ ਹੋਇਆ ਪੁਲ, ਪੁਲ ਦੇ ਥੱਲੇ ਲਾਵਾਂਗੇ ਕਿਉਂਕਿ ਅੱਡੇ ਤੋਂ ਲੋਕ ਜ਼ਿਆਦਾ ਲੋਕ ਚੜ੍ਹਦੇ ਵੀ ਆ ਬੱਸਾਂ ਬੁੱਸਾਂ ਤੇ। ਮਾਛੀ ਬੁਗਰੇ ਲਾਤਾ ਪੁਲ ਥੱਲੇ। ਚਲੋ ਬਹਿ ਜਾਓ, ਕਿਉਂਕਿ ਇੱਥੇ ਬਈ ਭੀੜ ਭੜੱਕਾ ਕਾਫੀ ਰਹਿੰਦਾ ਵਾ ਤੇ ਇੱਥੇ ਗੁਰਦੁਆਰੇ ਦੀ ਬਜਾਏ ਇੱਥੇ ਲਾਤਾ ਆਪਾਂ। ਪਿੰਡ ਝੰਜੀਆਂ ਪਹੁੰਚ ਗਏ ਆ। ਆਹ ਕੋਈ ਜਗ੍ਹਾ ਬਣੀ ਹੋਈ ਹੈ, ਧੰਨ ਬਾਬਾ ਛਤਰੀ ਵਾਲਾ ਜੀ। ਹੁਣ ਆਪਾਂ ਗੁਰਦੁਆਰਾ ਲੱਭ ਗਏ ਹਨਾ। ਮੈਨੂੰ ਤਾਂ ਲੱਗਦਾ ਗੁਰਦੁਆਰੇ ਨੂੰ ਜਿੰਦਰਾ ਲੱਗਾ ਵਾ ਕਿ ਘਰ ਹੈ ਕਿਸੇ ਦਾ।
ਨਹੀਂ, ਗੁਰਦੁਆਰਾ ਬਈ।
ਨਹੀਂ ਯਾਰ, ਗੁਰਦੁਆਰਾ ਕਿੱਥੇ ਇੱਥੇ?
ਓਏ, ਇਹੀ ਹੈ ਨਿਸ਼ਾਨ ਸਾਹਿਬ ਉੱਤੇ।
ਲੋਕ ਇੱਕ ਦੂਜੇ ਨੂੰ ਕਹੀ ਜਾਂਦੇ ਆ ਬਈ ਨੰਬਰ ਉਹ ਤੋਂ ਪੁੱਛ ਲਓ, ਬਾਬੇ ਦਾ ਨੰਬਰ ਹੀ ਨਹੀਂ ਦਿੰਦੇ, ਪਤਾ ਨਹੀਂ ਕੀ ਇਹਦਾ। ਚਲੋ ਇੱਥੋਂ ਪੁੱਛਦੇ, ਕਹਿੰਦੇ ਉਹ ਕਾਲੇ ਗੇਟ ਵਾਲਿਆਂ ਤੋਂ ਪੁੱਛ ਲਓ, ਇੱਥੋਂ ਪੁੱਛਦੇ ਆ। ਜਿੱਡਾ ਕੁ ਪਿੰਡ ਹੈ ਝੰਜੀਆਂ, 50 ਕੁ 60 ਘਰ ਜਿਹੜੇ, ਪਿੰਡ ਸੋਹਣਾ, ਪਰ ਬੰਦੇ ਮੈਨੂੰ ਲੱਗਦਾ ਕਿਸੇ ਕੰਮ ਦੇ ਨਹੀਂ ਗੇ ਲੱਗਦੇ। ਹੈਂ, ਨਿਕਲੇ ਕੋਈ ਨਹੀਂ ਬਾਹਰ। ਅਸੀਂ ਤਾਂ ਗੁਰਦੁਆਰੇ ਬਾਬੇ ਦਾ ਨੰਬਰ ਮੰਗਿਆ, ਉਹ ਵੀ ਨਹੀਂ ਸਾਨੂੰ ਕਿਸੇ ਨੇ ਦਿੱਤਾ। ਤੇ ਦੱਸੋ, ਚਲੋ ਕੋਈ ਨਹੀਂ। ਸਾਹਮਣੇ ਹਰਾਜ ਪਿੰਡ ਆ, ਇੱਥੋਂ 2 ਕਿਲੋਮੀਟਰ ਹਰਾਜ ਰਹਿ ਜਾਂਦਾ ਤੇ ਗਾਂਹ 2 ਕੁ 2.5 ਕਿਲੋਮੀਟਰ ਤਲਵੰਡੀ। ਫਿਰ ਅਸੀਂ ਜੀਰੇ ਪਾਸੇ ਏਰੀਏ ਨੂੰ ਜਿਹੜਾ ਉਧਰ ਨੂੰ ਲਾਵਾਂਗੇ ਪੋਸਟਰ। ਆਹ ਲੰਡੇ ਫਾਟਕ ਆ, ਇੱਥੇ ਇੱਕ ਵਾਰੀ ਐਕਸੀਡੈਂਟ ਹੋ ਗਿਆ ਸੀਗਾ ਵੈਨ ਦਾ, ਸਕੂਲ ਦੀ ਵੈਨ ਦਾ, ਤੇ ਕਾਫੀ ਜਿਹੜਾ ਨੁਕਸਾਨ ਹੋਇਆ ਸੀਗਾ ਇੱਥੇ ਬੱਚਿਆਂ ਦਾ ਵੀ। ਤੇ ਇਹ ਹਰਾਜ ਪਿੰਡ ਆ।
ਆਪਾਂ ਪਹੁੰਚ ਗਏ ਆ ਪਿੰਡ ਸਾਧੂ ਵਾਲੇ। ਇੱਥੇ ਇੱਕ ਡੇਰਾ ਬਣਿਆ ਹੋਇਆ ਵਾ। ਜਦੋਂ ਸਾਧੂ ਵਾਲੇ ਕਬੱਡੀ ਦਾ ਟੂਰਨਾਮੈਂਟ ਹੁੰਦਾ ਤੇ ਇੱਥੇ ਹੀ ਅਕਸਰ ਜਿਹੜਾ ਲੰਗਰ ਚੱਲਦਾ ਹੁੰਦਾ, ਸ਼ਾਇਦ ਇੱਥੇ ਮੇਲਾ ਵੀ ਹੁੰਦਾ ਕੋਈ। ਇਹ ਹੈਗਾ ਧੰਨੇ ਸ਼ਹੀਦ ਵਾਲਾ ਰੋਡ ਤੇ ਇਧਰਲੇ ਪਾਸੇ ਨੂੰ ਹੈਗਾ ਤਲਵੰਡੀ ਭਾਈ। ਤੇ ਆਪਾਂ ਜਿਹੜਾ ਸਾਧੂ ਵਾਲੇ ਪੋਸਟਰ ਲਾ ਜਾਣਾ ਮਈਆਂ ਵਾਲੇ ਪਿੰਡ ਦਾ, ਹਨਾ?
ਹਾਂਜੀ।
ਇਹ ਹੈਗਾ ਬਠਿੰਡੇ ਤੋਂ ਅੰਮ੍ਰਿਤਸਰ ਵਾਲਾ ਰੋਡ। ਇਹ ਜਿਹੜਾ ਸੇਖਵਾਂ ਪਿੰਡ ਹੈ, ਇਹ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਵਾ, ਪਰ ਇੱਥੇ ਆਪਾਂ ਪੋਸਟਰ ਲਾਉਣਾ ਮਈਆਂ ਵਾਲੇ ਪਿੰਡ ਦਾ, ਜਿਹੜਾ 3 ਤਰੀਕ ਨੂੰ ਕੈਂਪ ਲੱਗਣਾ। ਆਪਣੇ ਲੱਗਣਾ 5 ਤਰੀਕ ਨੂੰ ਤੇ ਮਈਆਂ ਵਾਲੇ ਪਿੰਡ ਲੱਗਣਾ ਭਗਤ ਬਾਬਾ ਦੁਨੀ ਚੰਦ ਜੀ ਦੀ ਜਿਹੜੀ ਸਮਾਧ ਤੇ ਉੱਥੇ ਲੱਗਣਾ ਵਾ 3 ਤਰੀਕ ਨੂੰ।
ਹਾਂਜੀ, ਆਪਾਂ ਹੁਣ ਪਹੁੰਚ ਚੁੱਕੇ ਆ ਪਿੰਡ ਸੋਢੀ ਵਾਲੇ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਜੀ। ਤੇ ਹੁਣ ਆਪਾਂ ਇੱਥੇ ਲਾਵਾਂਗੇ ਪੋਸਟਰ। ਗਲੀਆਂ ਹੈਗੀਆਂ ਭੀੜੀਆਂ ਜੀ।
ਮੈਨੂੰ ਤਾਂ ਲੱਗਦਾ ਉਹਨੇ ਗਲਤ ਫਸਾਤਾ ਆਪਾਂ ਨੂੰ।
ਉਹਨੇ ਦੱਸਿਆ ਸਹੀ ਹੋਣਾ, ਆਪਾਂ ਹੀ ਗਲਤ ਆ ਗਏ ਬਈ।
ਉਹਨੇ ਉਹ ਗਾਂਹ ਵਾਲੀ ਗਲੀ 'ਚ ਕਿਹਾ ਸੀਗਾ।
ਸਹੀ ਗੱਲ ਆ ਓਏ। ਚਲ ਕੋਈ ਨਹੀਂ, ਜਾ ਵੜੋ ਇੱਧਰ ਨੂੰ ਵੀ।
ਆ ਵੇ ਆਈ ਵੱਡੀ ਗਲੀ।
ਕਿਤੇ ਤਾਂ ਜਾਊ ਗਲੀ।
ਘਾਹ ਘੂਹ ਇਹ ਵੀ ਨਹੀਂ ਪੱਟਦੇ ਪਿੰਡ 'ਚ, ਸਫਾਈ ਸਫੂਈ ਇਹ ਵੀ ਕਰਕੇ ਖੁਸ਼ ਨਹੀਂ ਲੱਗਦਾ ਮੈਨੂੰ।
ਇਹ ਭਰਾਵਾ ਜੀਵ ਹੱਤਿਆ ਕਰਕੇ ਨਹੀਂ ਖੁਸ਼। ਸੱਪ ਭਾਲਦੇ ਇਹ।
ਓਏ, ਆਪਾਂ ਕਿੱਧਰ ਆ ਗਏ ਓਏ? ਇਹ ਤਾਂ ਡੇਰੇ 'ਚ ਆ ਗਏ। ਮੈਨੂੰ ਲੱਗਦਾ ਆਪਾਂ ਕੁੱਟ ਖਾਣਾ ਪੈਣਾ। ਗੁਰਦੁਆਰਾ ਹੀ ਆ।
ਗੁਰਦੁਆਰਾ ਹੀ ਹੈ, ਗੁਰਦੁਆਰਾ ਹੀ ਹੈ।
ਆ ਰਿਹਾ ਗੁਰਦੁਆਰਾ। ਚੱਲ ਆ ਜਾ।
ਪਿੰਡ ਸੋਢੀ ਵਾਲਾ ਗੁਰਦੁਆਰਾ ਸਾਹਿਬ। ਹੁਣ ਲਾਵਾਂਗੇ ਜੀ ਆਪਾਂ ਪੋਸਟਰ।
ਆਪਾਂ ਤੁਹਾਨੂੰ ਹੁਣ ਲੈ ਆਏ ਆ ਪਿੰਡ ਵਕੀਲਾਂ ਵਾਲੀ, ਜਿਹੜਾ ਬਿਲਕੁਲ ਮਈਆਂ ਵਾਲੇ ਦੇ ਨਾਲ ਪਿੰਡ ਆ। ਰਟੌਲ ਰੋਹੀ ਨਾਲ ਪਿੰਡ ਪੈ ਜਾਂਦਾ ਤੇ ਧੰਨਾ ਸ਼ਹੀਦ ਵੀ ਨਾਲ ਪੈ ਜਾਂਦਾ ਵਾ ਤੇ ਮੇਹਰ ਸਿੰਘ ਵਾਲਾ ਜਿਹੜਾ ਉਹ ਫਿਰੋਜ਼ਪੁਰ ਰੋਡ ਤੇ ਪੈ ਜਾਂਦਾ, ਨਾਲ ਹੀ ਵਿਚਾਲੇ ਜਿਹਾ ਆ ਜਾਂਦਾ ਪਿੰਡ ਇਹ। ਇਹ ਹੈਗਾ ਪਿੰਡ ਵਕੀਲਾਂ ਵਾਲੇ ਦਾ ਜਿਹੜਾ ਗੁਰਦੁਆਰਾ ਸਾਹਿਬ, ਬਾਬਾ ਜੀ ਦੀ ਰਿਹਾਇਸ਼, ਉਧਰ ਨੂੰ ਜਾਂਦੇ ਆ। ਬਹੁਤ ਸੋਹਣਾ ਬਣਿਆ ਗੁਰਦੁਆਰਾ। ਇਹ ਪਿੰਡ ਹੈਗਾ ਮੇਹਰ ਸਿੰਘ ਵਾਲਾ। ਇੱਧਰ ਗੁਰਦੁਆਰਾ ਹੈਗਾ ਛੇਵੀਂ ਸਾਹਿਬ, ਪਾਤਸ਼ਾਹੀ ਛੇਵੀਂ। ਤੇ ਪਰ ਆਪਾਂ ਇੱਥੇ ਪਿੰਡ 'ਚ ਹੀ ਇੱਕ ਗੁਰਦੁਆਰਾ ਸਾਹਿਬ ਆ, ਉੱਥੇ ਲਾਵਾਂਗੇ ਪੋਸਟਰ, ਕਿਉਂਕਿ ਜ਼ਿਆਦਾਤਰ ਲੋਕ ਐਤਵਾਰ ਨੂੰ ਜਾਂਦੇ ਛੇਵੀਂ ਸਾਹਿਬ ਗੁਰਦੁਆਰਾ ਸਾਹਿਬ। ਤੇ ਪਿੰਡ 'ਚ ਤਾਂ ਫਿਰ ਪਤਾ ਹੀ ਆਪਾਂ ਨੂੰ ਵੀ ਜ਼ਿਆਦਾਤਰ ਲੋਕ ਪਿੰਡ 'ਚ ਹੀ ਰਹਿੰਦੇ ਹੁੰਦੇ ਆ ਨਾ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਚਿੱਟੀ ਬਿਲਡਿੰਗ ਆ ਜਿਹੜੀ, ਇੱਥੇ ਨੇੜੇ ਤੇੜੇ ਲਾ ਦਿੰਨੇ ਆਪਾਂ। ਇਹ ਹੈਗਾ ਮੱਲਾਂ ਵਾਲਾ ਰੋਡ, ਜਿਹੜਾ ਜੀਰੇ ਤੋਂ ਜਾਂਦਾ ਮੱਲਵਾਲ ਨੂੰ। ਅਸੀਂ ਇੱਧਰ ਇੱਕ ਗੁਰਦੁਆਰਾ ਸਾਹਿਬ ਲਾ ਕੇ ਆਉਣਾ, ਠੱਠਾ ਸਾਹਿਬ, ਉੱਥੇ ਪੋਸਟਰ ਲਾਉਣਾ ਵਾ, ਕਿਉਂਕਿ ਸੰਗਤ ਉੱਥੇ ਵੀ ਬਹੁਤ ਆਉਂਦੀ ਆ।
ਇੱਕ ਇੱਥੇ ਲਾਉਣਾ ਸ਼ੇਰਾਂ ਵਾਲੇ ਚੌਂਕ ਤੇ ਪੋਸਟਰ। ਇਹ ਹੈਗਾ ਜੀਰਾ ਸ਼ਹਿਰ, ਜੀਰੇ ਸ਼ਹਿਰ ਦਾ ਹੈਗਾ ਬਾਬੇ ਕੇ ਚੌਂਕ ਆ ਵੱਜਦਾ ਵਾ। ਇੱਥੇ ਲਿਖਿਆ ਵੀ ਆ ਸ਼ੇਰਾਂ ਵਾਲਾ ਚੌਂਕ ਵਾ ਇੰਜੇ। ਵੈਸੇ ਤਾਂ ਪੋਸਟਰ ਲਾਉਂਦਿਆਂ ਨੂੰ ਵੱਜ ਗਏ ਆ 2 ਤੇ ਮੁੰਡਿਆਂ ਨੂੰ ਲੱਗੀ ਆ ਭੁੱਖ। ਹੁਣ ਇਹਨਾਂ ਨੂੰ ਪੁੱਛਦੇ ਆ ਕੀ ਇਹਨਾਂ ਨੇ ਖਾਣਾ ਪੀਣਾ, ਫਿਰ ਵੇਖਦੇ ਆ ਕੀ ਹਿਸਾਬ ਕਿਤਾਬ ਆ। ਇਹ ਮੁੰਡੇ ਆਂਦੇ ਕਿ ਖਾਣੇ ਸੀ ਨਾਨ, ਇਹਨਾਂ ਨਾਨ ਖਵਾ ਕੇ ਹੱਸਦੇ ਆ। ਯਾਨੀ ਚੱਕ ਦੋ ਕੰਮ ਨੂੰ ਆਣਾ। ਛੋਲਿਆਂ ਦੀ ਦਾਲ ਨਾਲ ਹਰੀ ਚਟਨੀ, ਗੰਢੇ ਤੇ ਦੋ ਨਾਨ ਆਲੂਆਂ ਵਾਲੇ। ਪਾਣੀ ਦੀ ਬੋਤਲ ਆਪਾਂ ਮੰਗਾ ਲਈ ਆ। ਉਹ ਮੀਂਹ ਆ ਗਿਆ ਬਾਈ ਪੋਸਟਰ ਲਾਉਂਦਿਆਂ ਨੂੰ। ਉਹ ਖੜ ਕੇ ਦਰਖਤ ਥੱਲੇ ਜਾ ਕੇ। ਆ ਲੈ ਉਹ ਜਾਂਦਾ ਇੱਕ, ਕਹਿੰਦਾ ਸਾਨੂੰ ਵੀ ਲੈ ਲਓ ਵਲੌਗ 'ਚ। ਲੈ ਲਿਆ ਭਰਾਵਾ, ਲੈ ਲਿਆ। ਅੱਧਾ ਕੁ ਲਾਈ ਬੈਠੇ, ਅੱਧਾ ਕੁ ਬੰਦ ਆ ਕੰਮ। ਪੋਸਟਰ ਲਾ ਕੇ ਬਈ ਆ ਗਏ ਆ। ਮੀਂਹ ਮੂੰਹ ਚ ਬੜਾ ਔਖਾ ਹੋਇਆ, ਅੱਧਾ ਘੰਟਾ ਘੰਟਾ ਲੱਗਿਆ ਜਿਹੜਾ ਵੱਡਾ ਪੋਸਟਰ। ਚਲੋ ਤੇ ਹੁਣ ਇੱਥੇ ਪਹੁੰਚ ਗਿਆ ਘਰੇ, ਸਮਾਪਤੀ ਆਪਣੇ ਹੋ ਗਈ ਵਲੌਗ ਦੀ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।